ਪੁਲਿਸ ਜ਼ਿਲ੍ਹਾ ਬਟਾਲੇ ਦੇ ਵੱਖੋ-ਵੱਖ ਥਾਣਿਆਂ ਦੀਆਂ ਕੰਧਾਂ ਉੱਚੀਆਂ ਕੀਤੀਆਂ ਜਾ ਰਹੀਆਂ ਨੇ। ਜਿੱਥੇ ਸੀਸੀਟੀਵੀ ਖਰਾਬ ਸੀ, ਸੀਸੀਟੀਵੀ ਕੈਮਰੇ ਉਹ ਠੀਕ ਕਰਵਾਏ ਜਾ ਰਹੇ ਨੇ, ਜਿੱਥੇ ਨਹੀਂ ਸੀ ਉੱਥੇ ਨਵੇਂ ਲਵਾਏ ਜਾ ਰਹੇ ਆ। ਇਸ ਸਾਰੇ ਮਾਮਲੇ ਦੇ ਵਿੱਚ ਜਦੋਂ ਬਟਾਲਾ ਦੇ ਐਸਐਸਪੀ ਸੁਹੇਲ ਕਾਸਿਮ ਮੀਰ ਹੋਣਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਇਸ ਸਾਰੀ ਉਸਾਰੀ ਦੀ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਉੱਚ ਅਧਿਕਾਰੀਆਂ ਵੱਲੋਂ ਵੱਖੋ-ਵੱਖ ਥਾਣਿਆਂ ਦੇ ਵਿੱਚ ਵਿਜ਼ਿਟ ਕੀਤੀ ਗਈ ਸੀ, ਜਿਸ ਮਗਰੋਂ ਦੇਖਿਆ ਗਿਆ ਕਿ ਕੁਝ ਇੱਕ ਥਾਣਿਆਂ ਦੇ ਵਿੱਚ ਦੀਵਾਰਾਂ ਛੋਟੀਆਂ ਨੇ, ਉਹਨਾਂ ਨੂੰ ਉੱਚਾ ਕੀਤਾ ਜਾ ਰਿਹਾ। ਨਾਲ ਹੀ ਸਿਕਿਉਰਿਟੀ ਪਰਪਸ ਦੇ ਨਾਲ ਸੀਸੀਟੀਵੀ ਕੈਮਰੇ ਵੀ ਲਗਾਏ ਗਏ ਆ। ਬੇਸ਼ੱਕ ਪੰਜਾਬ ਦੇ ਕਈ ਥਾਣਿਆਂ ਦੇ ਵਿੱਚ ਧਮਾਕੇ ਹੋਏ ਨੇ, ਐਫ ਆਈ ਆਰ ਦਰਜ ਹੋਈਆਂ ਨੇ। ਇਸੇ ਤਰ੍ਹਾਂ ਹੀ ਬਟਾਲਾ ਦੇ ਕੁਝ ਦਿਨ ਪਹਿਲਾਂ ਥਾਣਾ ਘਣੀਏ ਕੇ ਬਾਂਗਰ ਦੇ ਵਿੱਚ ਵੀ ਧਮਾਕਾ ਹੋਇਆ ਸੀ। ਪੁਲਿਸ ਨੇ ਐਫ ਆਈ ਆਰ ਦਰਜ ਕੀਤੀ ਔਰ ਖਾਸ ਗੱਲ ਇਹ ਹੈ ਕਿ ਐਫ ਆਈ ਆਰ ਦੇ ਵਿੱਚ ਲਿਖਿਆ ਗਿਆ ਸੀ ਕਿ ਧਮਾਕੇ ਦੇ ਨਾਲ ਥਾਣੇ ਦੇ ਸ਼ੀਸ਼ੇ ਟੁੱਟੇ ਸੀ। ਐਸਐਸਪੀ ਬਟਾਲਾ ਦੇ ਮੁਤਾਬਿਕ ਜਿਹੜਾ ਧਮਾਕਾ ਕਰਨ ਵਾਲੇ ਸਨ, ਉਹਨਾਂ ਦੇ ਕਹਿੰਦੇ ਕਿ ਬਹੁਤ ਨੇੜੇ ਪਹੁੰਚ ਗਏ ਆ, ਜਲਦ ਗ੍ਰਿਫਤਾਰੀਆਂ ਵੀ ਹੋਣਗੀਆਂ, ਪਤਾ ਲੱਗ ਜਾਏਗਾ ਕਿ ਇਹ ਧਮਾਕੇ ਕੀਤੇ ਕਿਹਨੇ ਸੀ। ਨਾਲ ਹੀ ਉਹਨਾਂ ਕਿਹਾ ਕਿ ਖਤਰੇ ਵਾਲੀ ਕੋਈ ਗੱਲ ਨਹੀਂ ਹੈ, ਇਹ ਸਿਰਫ ਤੇ ਸਿਰਫ ਥਾਣਿਆਂ ਦੀਆਂ ਕੰਧਾਂ ਇਸ ਕਰਕੇ ਉੱਚੀਆਂ ਕੀਤੀਆਂ ਜਾ ਰਹੀਆਂ ਕਿਉਂਕਿ ਬਾਹਰੋਂ ਕੋਈ ਚੀਜ਼ ਅੰਦਰ ਨਾ ਸੁੱਟ ਸਕੇ ਜਾਂ ਫਿਰ ਇਹ ਸੁਰੱਖਿਆ ਦੇ ਲਿਹਾਜ਼ ਦੇ ਨਾਲ ਇਹ ਉੱਚੀਆਂ ਕੀਤੀਆਂ ਜਾ ਰਹੀਆਂ। ਉਹਨਾਂ ਕਿਹਾ ਕਿ ਜਿਹੜੀਆਂ ਧਮਕੀਆਂ ਆਈਆਂ ਵਾ, ਐਸੀ ਕੋਈ ਗੱਲ ਨਹੀਂ ਆ, ਛੋਟੇ-ਮੋਟੇ ਇਨਸੀਡੈਂਟ ਕਹਿੰਦੇ ਹੋਏ ਜ਼ਰੂਰ ਆ, ਪਰ ਖਤਰੇ ਵਾਲੀ ਕੋਈ ਗੱਲ ਨਹੀਂ। ਪਰ ਬਟਾਲਾ ਦੇ ਕਈ ਥਾਣਿਆਂ ਦੇ ਵਿੱਚ ਉਸਾਰੀ ਚੱਲਦੀ ਪਈ ਆ, ਕਈ ਕਈ ਫੁੱਟ ਕੰਧਾਂ ਉੱਚੀਆਂ ਕੀਤੀਆਂ ਜਾ ਰਹੀਆਂ ਕਿਉਂਕਿ ਕਈ ਪੰਜਾਬ ਦੇ ਥਾਣਿਆਂ ਦੇ ਵਿੱਚ ਧਮਾਕੇ ਹੋਏ ਨੇ। ਕੈਮਰਾਮੈਨ ਬੰਟੀ ਦੇ ਨਾਲ On Air ਲਈ ਨਿਤਿਨ ਲੂਥਰਾ, ਬਟਾਲਾ।
ਇਹ ਬੇਸਿਕਲੀ ਜਿਹੜੇ ਮੈਜਰਸ ਆਲਰੇਡੀ ਇਨ ਪਲੇਸ ਹੈ, ਬਟ ਅਸੀਂ ਜਿਹੜਾ ਰੂਟੀਨ ਦੇ ਵਿੱਚ ਸਿਕਿਉਰਿਟੀ ਰਿਵਿਊ ਕਰਦੇ ਹੈ, ਤਾਂ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ, ਤਾਂ ਜਿੱਥੇ ਕਿਤੇ ਸਾਨੂੰ ਕਮੀ ਪੇਸ਼ੀ ਲੱਗਦੀ ਹੈ ਇਵਨ ਡਿਊਰਿੰਗ ਰੂਟੀਨ ਟਾਈਮਸ, ਤਾਂ ਉਸ ਕਮੀ ਪੇਸ਼ੀ ਨੂੰ ਅਸੀਂ ਪੂਰਾ ਕਰਦੇ ਹਾਂ। ਤਾਂ ਇਹਦੇ 'ਚ ਅਸੀਂ ਕੁਝ ਥਾਣੇ ਵਿਜ਼ਿਟ ਕੀਤੇ ਸੀਗੇ, ਕਿਤੇ ਕੋਈ ਪੈਰੀਮੀਟਰ ਸਿਕਿਉਰਿਟੀ ਦਾ ਬਰੀਚ ਸੀਗਾ ਤਾਂ ਉਹਨੂੰ ਅਸੀਂ ਉਹ ਕਵਰ ਕਰ ਰਹੇ ਨੇ, ਅ, ਜਾਂ even for the security purpose also C C T V cameras, they have been extended outwards also as a routine uh, security uh, security precautionary measure.
Sir, ਜਿਸ ਤਰੀਕੇ ਦੇ ਨਾਲ ਇਹ ਧਮਾਕੇ ਹੋ ਰਹੇ, ਕੁਝ ਇੱਕ ਸੀਸੀਟੀਵੀਜ਼ ਵੀ ਆਈਆਂ, ਐਫ ਆਈ ਆਰ we launch ਹੋਈ, ਉਸ ਨੂੰ ਲੈ ਕੇ ਅਹ, ਜਿਹੜਾ ਕੀਤਾ ਜਾ ਰਿਹਾ ਕਿ ਜਿਹੜਾ ਅਲਰਟ ਚੱਲਦਾ ਪਿਆ?
ਨਹੀਂ, ਕੁਝ ਇਨਸੀਡੈਂਟਸ ਹੋਏ ਹੈ ਐਂਡ ਪੰਜਾਬ ਪੁਲਿਸ ਨੇ ਉਹ ਸਾਰੇ ਜਿਹੜੇ ਇਨਸੀਡੈਂਟਸ ਹੈ ਉਹ ਟਰੇਸ ਹੋ ਗਏ। ਉੱਚੀ ਮਤਲਬ ਡਿਫਰੈਂਟ ਡਿਸਟ੍ਰਿਕਟਸ ਨੇ ਆਪਣੀ ਪ੍ਰੈਸ ਕਾਨਫਰੰਸਸ ਵੀ ਕੀਤੀਆਂ ਹੈਗੀਆਂ ਐਂਡ ਉਹ ਆਲਰੇਡੀ ਪਬਲਿਕ ਡੋਮੇਨ ਦੇ ਵਿੱਚ ਹੈ। ਸੋ ਜਿਹੜੇ ਇਸ਼ੂਜ਼ ਸੀਗੇ ਤੋਂ ਉਸ ਪੰਜਾਬ ਪੁਲਿਸ ਨੇ ਆਲਰੇਡੀ ਹੱਲ ਕਰਤੇ, ਤਾਂ but still as a precautionary measure ਤਾਂ ਅਸੀਂ ਜਿੱਥੇ ਸਾਨੂੰ ਕੋਈ ਕਮੀ ਪੇਸ਼ੀ ਲੱਗੀ ਤਾਂ ਉਸ ਚੀਜ਼ ਨੂੰ ਅਸੀਂ ਪ੍ਰੋਪਰਲੀ ਉਹਦੀ ਪੂਰਤੀ ਕਰ ਰਹੇ ਨੇ।
ਘਣੀਏ ਕੇ ਬਾਂਦਰ ਬਾਰੇ ਕੁਝ ਹੋਇਆ ਜੀ ਇਸ ਟਾਈਮ ਪਤਾ ਲੱਗਾ ਕਿ?
ਉਹ 'ਚ we have substantial leads, ਉਹ ਉਹਦੀ ਇਨਵੈਸਟੀਗੇਸ਼ਨ ਅਸੀਂ ਪ੍ਰੋਪਰਲੀ ਕਰ ਰਹੇ ਨੇ, ਤਾਂ ਕੁਝ within short span of time we'll put the facts before the media.